ਬੰਬ ਤਾਂ ਹੈ ਨਹੀਂ ਜਿਹੜਾ ਐਂ ਚਲਾ ਦਈਏ। ਲੈ ਸੁਣੋ, ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ ਤੇ ਬੋਲੀ ਜਾਂਦੇ ਆ ਤੇ ਇਲਾਹੀ ਬਾਣੀ ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ, ਸ਼ਬਦ ਬਿਆਨ ਹੈ ਇਉਂ ਆਉਂਦਾ ਜੀ।
ਰਾ ਰਾ ਰਾਮ ਕੀ, ਰਾ ਰਾ ਰਾਮ ਕੀ ਸਿਫਤ ਮੈਂ ਕਰਾਂ ਤੇਰੀ, ਹਉ ਮੇਰੀ ਕਲਮ ਬਿਆਨ ਨਾ ਬੋਲਦੀ ਐ। ਇਹ ਵੀ ਨਹੀਂ ਮੇਰੀ, ਇਹ ਤਾਂ ਹੈ ਤੇਰੀ, ਤੇਰੀ ਸ਼ਾਹੀ ਤਾਂ ਵੱਖਰੇ ਘੋਲ ਦੀ ਐ। ਜਦੋਂ ਮੈਂ ਲਿਖਦਾ ਹਾਂ, ਜਦੋਂ ਮੈਂ ਲਿਖਦਾ ਉਦੋਂ ਝੂਠ ਬੋਲੇ, ਜਦੋਂ ਤੂੰ ਲਿਖਦਾ ਸੱਚ ਬੋਲਦੀ ਐ। ਛੱਜੂ ਮੋੜ ਤੋਂ ਨਹੀਂ ਬਿਆਨ ਹੋਵੇ, ਦੁੱਖ ਦੋਨਾਂ ਜਹਾਨਾਂ ਦਾ ਫੋਲਦੀ ਐ, ਦੁੱਖ ਦੋਨਾਂ ਜਹਾਨਾਂ ਦਾ ਫੋਲਦੀ ਐ।
ਕਵਿਤਾ ਲਿਖਣੀ ਸੋਨਾ ਘੜਨਾ, ਕਵਿਤਾ ਲਿਖਣੀ ਸੋਨਾ ਘੜਨਾ ਬੈਨ ਦਰਿਆਵਾਂ ਦੇ, ਬਿਨ ਭਾਗਾਂ ਨਾ ਮਿਲਣ ਮਰਤਬੇ ਤਿੰਨੇ ਥਾਵਾਂ ਦੇ, ਬਿਨ ਭਾਗਾਂ ਨਾ ਮਿਲਣ ਮਰਤਬੇ ਤਿੰਨੇ ਥਾਵਾਂ ਦੇ।
ਹਾਂ, ਆ ਸਟੇਜਾਂ ਦੀ ਰੌਣਕ, ਆ ਸਟੇਜਾਂ ਦੀ ਰੌਣਕ ਅੱਜ ਵੀ ਨਜ਼ਰੀ ਆਉਂਦੀ ਐ। ਯਾਦ ਬਰਾੜਾ ਯਾਦਾਂ ਪਬਲਿਕ ਨਹੀਂ ਭੁਲਾਉਂਦੀ ਐ। ਯਾਦ ਬਰਾੜਾ ਯਾਦਾਂ ਪਬਲਿਕ ਨਹੀਂ ਭੁਲਾਉਂਦੀ ਐ।
ਪਾਕ ਪਵਿੱਤਰ ਬਾਣੀ, ਪਾਕ ਪਵਿੱਤਰ ਬਾਣੀ, ਕੈਸਾ ਅੰਮ੍ਰਿਤ ਘੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਜਿਸ ਨੇ ਸੁਣਿਆ ਸਭ ਦੇ ਦਿਲ ਤੇ ਛਾਪੇ ਮਾਰ ਗਿਆ, ਮਸਤਕ ਧੁਰ ਦੇ ਲੇਖ ਤੂੰ ਨੂਰੀ ਮਹਿਕ ਖਿਲਾਰ ਗਿਆ, ਮਸਤਕ ਤੁਰ ਦੇ ਲੇਖ ਤੂੰ ਨੂਰੀ ਮਹਿਕ ਖਿਲਾਰ ਗਿਆ।
ਪੂਰੇ ਪੂਰੇ ਸ਼ਬਦ, ਪੂਰੇ ਪੂਰੇ ਸ਼ਬਦ ਕਿਵੇਂ ਕੰਡੇ ਤੇ ਤੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਪੰਜ ਪੀਰਾਂ ਦੀ ਲੋਪੋਂ ਕਿਰਪਾ ਗੁਰੂ ਦਰਬਾਰ ਦੀ ਐ, ਜਦੋਂ ਬਰਾੜਾ ਬੋਲੇ ਨੂਰੀ ਝਲਕਾਂ ਮਾਰਦੀ ਐ। ਅੱਜ ਵੀ ਜਦੋਂ ਬਰਾੜਾ ਬੋਲੇ ਨੂਰੀ ਝਲਕਾਂ ਮਾਰਦੀ ਐ।
ਗੁਪਤ ਪਿਆ ਜੋ ਪੜਦਾ, ਗੁਪਤ ਪਿਆ ਜੋ ਪੜਦਾ, ਸੰਗਤ ਦੇ ਵਿੱਚ ਖੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਬੜੇ ਕਵੀਸ਼ਰ ਚੇਲੇ ਵਿੱਚ ਪੰਜਾਬ ਬਣਾਏ ਤੈਂ, ਮਰਿਆਦਾ ਪਰਸ਼ੋਤਮ ਵਿੱਦਿਆ ਬੋਲਣ ਲਾਏ ਤੈਂ, ਮਰਿਆਦਾ ਪਰਸ਼ੋਤਮ ਵਿੱਦਿਆ ਬੋਲਣ ਲਾਏ ਤੈਂ।
ਜਿਸ ਨੇ ਦਿਆ ਪੈਗਾਮ, ਜਿਸ ਨੇ ਦਿਆ ਪੈਗਾਮ, ਆਪ ਚਲੇ ਉੱਥੇ ਗਿਆ ਤੂੰ, ਆਪ ਚਲੇ ਉੱਥੇ ਆਇਆ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਤੇਰੇ ਬਿਨਾ ਕਪਾਲ ਮੋਚਨ ਵੀ ਸੁੰਨਾ ਲੱਗਦਾ ਹੈ, ਜਿਵੇਂ ਹੜ੍ਹਾਂ ਦਾ ਪਾਣੀ ਚਾਰ ਚੁਫੇਰ ਵਗਦਾ ਹੈ, ਜਿਵੇਂ ਹੜ੍ਹਾਂ ਦਾ ਪਾਣੀ ਚਾਰ ਚੁਫੇਰ ਵਗਦਾ ਹੈ।
ਵੱਡੇ ਘਾਟੇ ਹੋ ਗਏ, ਵੱਡੇ ਘਾਟੇ ਹੋ ਗਏ, ਜਦ ਹੀਰਾ ਅਨਮੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਸ਼ਹਿਰ ਬਰਾੜਾ ਸ਼ਹਿਰੀ ਤੇਰੀ ਵੱਖਰੇ ਚਾਲਾਂ ਦੀ, ਦੰਗ ਹੋ ਗਿਆ ਆਲਮ ਰਚਨਾ ਰਚੀ ਕਮਾਲਾਂ ਦੀ, ਦੰਗ ਹੋ ਗਿਆ ਆਲਮ ਰਚਨਾ ਰਚੀ ਕਮਾਲਾਂ ਦੀ।
ਸੱਚ ਦਾ ਹੋਕਾ ਦੇ ਕੇ, ਸੱਚ ਦਾ ਹੋਕਾ ਦੇ ਕੇ ਕਿਵੇਂ ਵਜਾ ਕੇ ਢੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ।
ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਬੱਬਰ ਸ਼ੇਰ ਜਿਉਂ ਗਰਜੇ ਵੀਰ ਰਸ ਜਦੋਂ ਅਲਾਪਦਾ, ਪੰਛੀ ਵੀ ਰੁਕ ਜਾਂਦੇ ਗਾਉਣ ਨੂੰ ਜਾਂਦਾ ਛਾਪਦਾ। ਪੰਛੀ ਵੀ ਰੁਕ ਜਾਂਦੇ ਗਾਉਣ ਨੂੰ ਜਾਂਦਾ ਸੀ ਛਾਪਦਾ।
ਮਦਰ ਗਦੜਵੀ ਬਾਣੀ, ਮਦਰ ਗਦੜਵੀ ਬਾਣੀ, ਸਿੱਟਾ ਅਮਲ ਨਸ਼ਾ ਨਰੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਹਾਂ, ਜਿੰਨਾ ਹੁਕਮ ਇਲਾਹੀ ਸ਼ਹਿਰ ਬਰਾੜ ਵਜਾ ਗਿਆ ਜੀ, ਜੱਗ ਸੁਪਨੇ ਦੀ ਨਿਆਈ ਸਭ ਤੋਂ ਮੁਖ ਛੁਪਾ ਗਿਆ ਜੀ। ਜੱਗ ਸੁਪਨੇ ਦੀ ਨਿਆਈ ਸਭ ਤੋਂ ਮੁਖ ਛੁਪਾ ਗਿਆ ਜੀ।
ਛੱਜੂ ਮੋੜਾ ਦਿਲ ਵੀ, ਛੱਜੂ ਮੋੜਾ ਪੱਥਰ ਦਿਲ ਵੀ ਇੱਕਦਮ ਡੋਲ ਗਿਆ।
ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ। ਸ਼ਬਦ ਬਰਾੜਾ ਮੋਤੀ ਅੰਮ੍ਰਿਤ ਬਾਣੀ ਬੋਲ ਗਿਆ।
ਸਾਰੀ ਸੰਗਤ ਵੱਲੋਂ ਗੱਜ ਕੇ ਸਤਿਨਾਮ ਸ੍ਰੀ ਵਾਹਿਗੁਰੂ। ਮਹਾਂਪੁਰਸ਼ਾਂ ਵੱਲੋਂ ਆਸ਼ੀਰਵਾਦ, ਇਹਨਾਂ ਦੀ ਕਿਰਪਾ, ਮੇਰੇ ਕੋਲ ਤਾਂ ਕੁਛ ਵੀ ਨਹੀਂ। ਪੰਜ ਸੌ ਰੁਪਇਆ ਸ਼ਿਵਜੀ ਜੀ, ਸੌ ਰੁਪਇਆ ਸੁਖਚੈਨ ਜੀ। ਚੱਲ ਤੁਸੀਂ ਬੋਲਦੇ ਹੋ ਤੇ ਇੱਕ ਗੱਲ ਜ਼ਰੂਰ ਕਹੂੰ, ਜੇ ਕੋਈ ਕਹੇ ਮੈਂ ਪਹਾੜ ਚੱਕ ਲਿਆ, ਮੰਨ ਸਕਦੇ ਹਾਂ। ਜੇ ਕੋਈ ਕਹੇ ਮੈਂ ਦੁਨੀਆ ਜਿੱਤ ਲਈ, ਮੰਨ ਸਕਦੇ ਹਾਂ। ਜੇ ਕੋਈ ਕਹੇ ਮੈਂ ਘੁੱਟ ਨਾਲ ਸਮੁੰਦਰ ਪੀ ਲਿਆ, ਮੰਨ ਸਕਦੇ ਹਾਂ। ਪਰ ਸੰਤ ਮਤ ਕਹਿੰਦੀ ਮਨ ਨਹੀਂ ਮੰਨਿਆ ਜਾਂਦਾ। ਜੱਗ ਜਿੱਤਣਾ ਔਖੀ ਕਾਰ ਨਹੀਂ, ਇਹ ਮਨ ਜਿੱਤਣਾ ਕਠਨ ਕਮਾਈ ਹੈ। ਇਸ ਪ੍ਰੇਮ ਦੀ ਦੁਨੀਆ ਵਿੱਚ ਰਹਿ ਕੇ ਨੁਕਸਾਨ ਉਠਾਉਣਾ ਪੈਂਦਾ। ਦੀਦ ਸੱਜਣ ਦਾ ਫਿਰ ਮਿਲਦਾ, ਪਹਿਲਾਂ ਖੁਦ ਨੂੰ ਮਿਟਾਉਣਾ ਪੈਂਦਾ। ਆਖੋ ਵਾਹਿਗੁਰੂ ਜੀ ਕਾ।